ਮੇਰਾ ਨਾਮ ਹਰਵਿੰਦਰ ਕੌਰ। ਮੇਰਾ ਵੀਜ਼ਾ ਸਰ ਦੋ ਮਹੀਨੇ ਪਹਿਲਾਂ ਅਪਲਾਈ ਕੀਤਾ ਗਿਆ ਸੀਗਾ, ਪਰ ਟਵੰਟੀ ਡੇਜ਼ ਵਿੱਚ ਆ ਗਿਆ ਸੀ। ਮਤਲਬ ਮੈਨੂੰ ਉਮੀਦ ਸੀ ਕਿ ਆਏਗਾ ਹੀ ਆਏਗਾ, ਕਿ ਮੈਮ ਜਿਹੜੇ ਨੇ ਉਹ ਬਹੁਤ ਹੀ ਮਤਲਬ ਇੰਨੇ ਮਿਹਨਤ ਨਾਲ, ਇੰਨੇ ਕੌਨਫੀਡੈਂਸ ਨਾਲ ਤੁਹਾਨੂੰ ਮਤਲਬ ਤੁਹਾਨੂੰ ਸ਼ੀਸ਼ੇ ਵਿੱਚ ਉਤਾਰ ਦਿੰਦੇ ਨੇ ਕਿ ਤੁਹਾਨੂੰ ਲੱਗਦਾ ਕਿ ਇਹ ਕੰਮ ਹੋਣਾ ਹੀ ਹੋਣਾ। ਉਹਨਾਂ ਦਾ ਜਿਹੜਾ ਕੌਨਫੀਡੈਂਸ ਆ, ਨਾਲੇ ਪੋਜ਼ੀਟਿਵ ਵੇ ਉਹਨਾਂ ਦਾ, ਉਹ ਬਹੁਤ ਹੀ ਅੱਛਾ ਹੈ ਕਿ ਤੁਹਾਨੂੰ ਮਤਲਬ ਲੱਗਦਾ ਹੈ ਕਿ ਅਸੀਂ ਜਿਸ ਕੰਮ ਲਈ ਆਏ ਹਾਂ ਉਹ ਪੂਰਾ ਹੀ ਹੋਏਗਾ ਹੋਏਗਾ। ਕੋਈ ਮਨ 'ਚ ਡਾਊਟ ਨਹੀਂ ਹੁੰਦਾ, ਕੋਈ ਤੁਹਾਡਾ ਮਤਲਬ ਜਿਹੜਾ ਉਹਨਾਂ ਨੇ ਕੋਈ ਵੀ ਕੰਮ ਤੁਹਾਡੇ ਤੋਂ ਕਰਾਉਣਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਕੋਈ ਸਕੈਨ ਕਰਾਉਣਾ, ਕੋਈ ਕੁਛ ਕਰਾਉਣਾ, ਤੁਹਾਨੂੰ ਕੋਈ ਸਿਰਦਰਦੀ ਨਹੀਂ ਕਿਸੇ ਚੀਜ਼ ਦੀ। ਇੱਕ ਵਾਰ ਤੁਸੀਂ ਉਹਨਾਂ ਦੀ ਕੰਸਲਟੈਂਸੀ ਵਿੱਚ ਆ ਜਾਓ, ਉਸ ਤੋਂ ਬਾਅਦ ਉਹ ਸਾਰਾ ਕੁਛ ਖੁਦ ਬ ਖੁਦ ਕਰਦੇ ਚਲੇ ਜਾਂਦੇ ਨੇ, ਤੁਹਾਡੀ ਕੋਈ ਪਰੇਸ਼ਾਨੀ ਵਾਲੀ ਚੀਜ਼ ਨਹੀਂ ਆਉਂਦੀ। ਹੋਰ ਬਾਕੀ ਕਿਸੇ ਮਰਜ਼ੀ ਜਾਓ, ਜਿੰਨਾ ਵਧੀਆ ਇਹਨਾਂ ਦੇ ਕੋਲੇ ਤੁਹਾਨੂੰ ਮਤਲਬ ਤਰੀਕੇ ਨਾਲ ਸਾਰਾ ਕੁਛ ਹੁੰਦਾ। ਉਹ ਇਹ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ, ਸਭ ਤੋਂ ਵੱਡੀ ਗੱਲ ਇਹ ਹੈ।
ਮਤਲਬ ਸਰਵਿਸ ਸਰਵਿਸ
ਜੋ ਕਲੀਅਰੈਂਸ ਹੈ, ਬਿਲਕੁਲ ਕਲੀਅਰ ਚੀਜ਼ ਹੈ, ਉਹ ਤੁਹਾਨੂੰ ਦੱਸਦੇ ਨੇ ਵੀ ਇਹ ਚੀਜ਼ ਇੱਦਾਂ ਅਤੇ ਇੱਦਾਂ। ਜੋ ਵੀ ਇਹਨਾਂ ਨੇ ਚਾਰਜਿਸ ਨੇ, ਜੋ ਵੀ ਕੁਛ ਹੈ, ਜੋ ਕੁਛ ਕਲੀਅਰ ਹੈ, ਉਹ ਐਜ it is ਉਵੇਂ ਤੇ ਹੀ ਹੁੰਦਾ। ਇਹ ਨਹੀਂ ਕਿ ਉਸ ਬਾਅਦ ਵਿੱਚ ਜਾ ਕੇ ਉਹਨਾਂ ਦਾ ਰੌਲਾ ਪੈ ਜਾਵੇ ਵੀ ਤੁਸੀਂ ਇਹ ਨਹੀਂ ਕਰਨਾ, ਉਹ ਨਹੀਂ। ਕੋਈ ਇਹਨਾਂ ਦੀ ਫੀਸ ਪਹਿਲਾਂ ਨਹੀਂ ਇਹ ਲੈਂਦੇ। ਜਦ ਤੁਹਾਡਾ ਕੰਮ ਹੋ ਜਾਂਦਾ ਵੀਜ਼ਾ ਆਉਣ ਤੋਂ ਬਾਅਦ, ਉਸ ਤੋਂ ਬਾਅਦ ਹੀ ਇਹਨਾਂ ਨੇ ਆਪਣੀ ਫੀਸ ਫੀਸ ਲੈਣੀ ਹੈ। ਹੋਰ ਕੋਆਪਰੇਟਿਵ ਤੁਹਾਨੂੰ ਲਾਸਟ ਤੱਕ ਕਰਦੇ ਨੇ। ਜੇ ਅਸੀਂ ਬਾਇਓਮੈਟ
ਤੁਸੀਂ ਤੁਸੀਂ ਕਿੱਥੇ ਦਾ ਵੀਜ਼ਾ ਲਵਾਇਆ ਸੀ ਇਹਨਾਂ ਤੋਂ?
ਹਾਂਜੀ, ਯੂਕੇ ਦਾ ਵੀਜ਼ਾ ਲਗਵਾਇਆ ਸੀ ਮੈਂ।
ਯੂਕੇ। ਕਿੰਨੀ ਦੇਰ ਚ ਆ ਗਿਆ ਸੀ ਆਪਣਾ ਵੀਜ਼ਾ?
ਮੇਰਾ ਆ ਗਿਆ ਸੀ ਟਵੰਟੀ ਡੇਜ਼।
ਸੈਟਿਸ
ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਆਪਣੇ ਖੰਨੇ ਭੱਟੀਆਂ ਤੋਂ ਜੀ।
ਕਿੱਥੋਂ ਰਹਿਣ ਵਾਲੇ ਹੋ? ਹੂੰ।
ਸਰ, ਇਹਨਾਂ ਦੀ ਸਰਵਿਸ ਨੰਬਰ ਵਨ ਸਰਵਿਸ ਆ ਪੂਰੇ ਖੰਨਾ ਕੀ, ਮੈਂ ਤਾਂ ਪੂਰੇ ਪੰਜਾਬ ਦੇ ਵਿੱਚੋਂ ਕਹੂੰਗਾ। ਮੈਂ ਬਹੁਤ ਜਗ੍ਹਾ ਧੱਕੇ ਖਾਧੇ ਨੇ ਜੀ, ਜਿਨ੍ਹਾਂ ਦਾ ਕਿ ਮੇਰੇ ਪੈਸੇ ਵੀ ਬਹੁਤ ਖਰਾਬ ਹੋਏ ਨੇ, ਔਰ ਅੱਜ ਤੱਕ ਇਹਨਾਂ ਨੇ ਹੁਣ ਸਾਨੂੰ ਵੀਜ਼ਾ ਲਵਾ ਕੇ ਦਿੱਤਾ ਔਰ ਸਾਤੋਂ ਇੱਕ ਰੁਪਈਆ ਤੱਕ ਨਹੀਂ ਇਹਨਾਂ ਨੇ ਲਿਆ ਹੈਗਾ ਜੀ।
ਜੀ।
ਔਰ ਇੰਨਾ ਵਧੀਆ ਇਹਨਾਂ ਦਾ ਬਿਹੇਵੀਅਰ ਆ ਕਿ ਤੁਹਾਨੂੰ ਇਹਨਾਂ ਦੇ ਆਫਿਸ 'ਚ ਜਾ ਕੇ ਇਹ ਲੱਗਦਾ ਹੀ ਨਹੀਂ ਵੀ ਅਸੀਂ ਕਿਸੇ ਏਜੰਟ ਜਾਂ ਕਿਸੇ ਕੰਸਲਟੈਂਸੀ ਵਾਲੇ ਕੋਲ ਆਏ ਹਾਂ। ਇਸ ਤਰ੍ਹਾਂ ਲੱਗਦਾ ਕਿ ਤੁਸੀਂ ਇੱਕ ਪਰਿਵਾਰਕ ਮੈਂਬਰ ਦੇ ਨਾਲ ਗੱਲ ਕਰ ਰਹੇ ਹੋ। ਔਰ ਜਸਟ ਲਾਈਕ ਮੈਨੂੰ ਤਾਂ ਜਾ ਕੇ ਐਂ ਲੱਗਦਾ ਸੀ ਵੀ ਜਿਵੇਂ ਮੈਂ ਆਪਣੀ ਬੇਟੀ ਨਾਲ ਗੱਲ ਕਰ ਰਿਹਾ ਹੁੰਦਾ। ਜਦੋਂ ਮੈਂ ਕਈ ਵਾਰ ਜਾਣਾ, ਮੈਂ ਕਹਿਣਾ ਮਨਪ੍ਰੀਤ ਮੇਰਾ ਵੀਜ਼ਾ, ਇਹਨੇ ਕਹਿਣਾ ਅੰਕਲ ਮੈਂ ਬੈਠੀ ਹਾਂ ਨਾ, ਤੁਹਾਡਾ ਵੀਜ਼ਾ ਆਊਗਾ। ਬਸ ਜਾਂਦਾ ਮੈਂ ਆਪਣੇ ਬੇਟੇ ਖਾਤਰ ਹੁੰਦਾ ਸੀ ਜੀ, ਪਰ ਮੈਂ ਗੱਲਾਂ ਗੱਲਾਂ 'ਚ ਦੱਸ ਬੈਠੇ ਵੀ ਮੇਰਾ ਸਾਰਾ ਖਾਨਦਾਨ ਕੈਨੇਡਾ ਦੇ ਵਿੱਚ ਬੈਠਾ, ਵੀ ਮੈਨੂੰ ਬੜੇ ਲਾਰੇ ਲਾਏ ਉਹਨਾਂ ਨੇ, ਬਹੁਤ ਕੀਤਾ। ਮੇਰਾ ਪਾਸਪੋਰਟ ਵੀ ਚਾਰ ਚਾਰ ਪੰਜ ਪੰਜ ਸਾਲ ਲੈ ਕੇ ਰੱਖਿਆ, ਤਾਂ ਇਹਨੇ ਮੈਨੂੰ ਇੱਕੋ ਵਾਅਦਾ ਕੀਤਾ ਸੀ ਵੀ ਅੰਕਲ ਤੁਹਾਡਾ ਕੈਨੇਡਾ ਦਾ ਵੀਜ਼ਾ ਮੈਂ ਲੈ ਕੇ ਦਊਂਗੀ, ਔਰ ਇਹਨੇ ਆਪਣਾ ਵਾਅਦਾ ਪੂਰਾ ਕੀਤਾ ਜੀ।
ਤੁਸੀਂ ਇਸ ਤੋਂ ਪਹਿਲਾਂ
ਕਈਆਂ ਕੋਲ ਗਿਆ ਜੀ, ਮੈਂ ਆਪਣੇ ਬੇਟੇ ਖਾਤਰ ਕਈਆਂ ਕੋਲ ਗਿਆ, ਔਰ ਮੈਂ ਲੱਖਾਂ ਰੁਪਈਆ ਵੀ ਖਰਾਬ ਕੀਤਾ ਜੀ। ਕਿਸੇ ਨੇ ਦੋ ਲੱਖ ਲੈ ਲਿਆ, ਕਿਸੇ ਨੇ ਤਿੰਨ ਲੱਖ ਲੈ ਲਿਆ, ਕਿਸੇ ਨੇ ਚਾਰ ਲੱਖ ਲੈ ਲਿਆ, ਔਰ ਵਾਪਸੀ ਕੋਈ ਨਹੀਂ ਜੀ। ਔਰ ਇਹਨਾਂ ਨੇ ਮੇਰੇ ਤੋਂ ਅੱਜ ਤੱਕ ਦਸ ਰੁਪਈਏ ਤੱਕ ਨਹੀਂ ਲਏ ਹੈਗੇ ਜੀ। ਔਰ ਮੇਰਾ ਵੀਜ਼ਾ ਮੇਰੇ ਹੱਥ 'ਚ ਆ ਜੀ। ਜਿਸ ਦਿਨ ਕਹਿੰਦੇ ਆਪਣਾ ਤੁਸੀਂ ਪਹੁੰਚ ਜਾਓਗੇ, ਚਾਹੇ ਤੁਹਾਨੂੰ ਉਸ ਦਿਨ ਪੈਸੇ ਦੇ ਦਿਓ। ਜਿਹੜੀ
ਕੀ ਅਪੀਲ ਕਰਨਾ ਚਾਹੋਗੇ
ਮੈਂ ਤਾਂ ਸਭ ਲੋਕਾਂ ਨੂੰ ਇਹੀ ਕਹਾਂਗਾ ਜੀ, ਜਿਨ੍ਹਾਂ ਨੇ ਜੈਨੂਅਨ ਕੰਮ ਕਰਾਉਣਾ ਤਾਂ ਇਹਨਾਂ ਕੋਲੇ ਆਵੇ। ਇਹਨਾਂ ਤੋਂ ਵੱਧ ਜੈਨੂਅਨ ਕੰਮ ਕਿਸੇ ਦਾ ਨਹੀਂ। ਤੁਸੀਂ ਜਿਹੜੇ ਮਰਜ਼ੀ ਆਫਿਸ ਚਲੇ ਜਾਓ, ਤੁਹਾਨੂੰ ਜਾਂਦੀ ਸਾਰ ਸਭ ਨੇ ਪਹਿਲਾਂ ਇਹ ਕਹਿਣਾ ਜੀ ਲੱਖ ਰੁਪਈਆ ਜਮ੍ਹਾਂ ਕਰਾ ਦਿਓ ਜੀ, ਪੰਜਾਹ ਹਜ਼ਾਰ ਜਮ੍ਹਾਂ ਕਰਾ ਦਿਓ ਜੀ, ਦੋ ਲੱਖ ਜਮ੍ਹਾਂ ਕਰਾ ਦਿਓ ਜੀ। ਇੱਥੇ ਤਾਂ ਕੋਈ ਪੈਸੇ ਦੀ ਗੱਲ ਹੀ ਨਹੀਂ ਜੀ। ਇਹ ਤਾਂ ਡਾਕੂਮੈਂਟ ਲੈ ਕੇ ਤੁਹਾਨੂੰ ਇਹ ਕਹਿੰਦੇ ਨੇ ਜੀ ਪਹਿਲਾਂ ਵੀਜ਼ਾ ਫਿਰ ਪੈਸੇ। ਸਾਡਾ ਬਹੁਤ ਜਲਦੀ ਵੀਜ਼ਾ ਆ ਗਿਆ ਸੀ, ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਸਾਡਾ ਵੀਜ਼ਾ ਆ ਗਿਆ ਸੀ।
ਲੱਗਦਾ ਸਰਵਿਸ ਤੋਂ ਬਹੁਤ ਜ਼ਿਆਦਾ ਸੰਤੁਸ਼ਟ ਹਾਂ।
ਮੈਂ ਕਹਿੰਦਾ ਜੀ ਮੈਂ ਪੰਜਾਬ ਦੇ ਘੱਟੋ ਘੱਟ ਚਾਰ ਸ਼ਹਿਰ, ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਖੰਨਾ ਵੀ ਵਿੱਚੇ ਆਈ, ਮੈਂ ਹਰ ਜਗ੍ਹਾ ਮਤਲਬ ਧੱਕੇ ਖਾ ਕੇ ਇਹਨਾਂ ਦੇ ਕੋਲੇ ਆਏ ਆ ਜੀ। ਔਰ ਇੱਥੇ ਆਉਂਦੀ ਸਾਰੇ ਤੁਸੀਂ ਇਹ ਸਮਝ ਲਓ ਵੀ ਸਾਨੂੰ ਐਂ ਲੱਗਿਆ ਵੀ ਅਸੀਂ ਹੁਣ ਤੱਕ ਹਨੇਰੇ 'ਚ ਰਹੇ ਜੀ। ਬਸ ਜੋ ਸਾਨੂੰ ਇੱਥੇ ਆ ਕੇ ਇਹਨਾਂ ਨੇ ਜੋ ਕੰਮ ਕੀਤਾ ਉਹਦਾ ਕੋਈ ਜਵਾਬ ਨਹੀਂ ਹੈ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਅਨੀਕੇਤ ਬਰਾਨੀ। ਸਰਵਿਸ ਦੇਖੋ ਇਹਨਾਂ ਦੀ ਬਹੁਤ ਵਧੀਆ ਸਰਵਿਸ ਹੈ ਜੀ। ਜਿਵੇਂ ਲਾ ਕੇ ਚੱਲੋ ਕਿ ਤੁਹਾਨੂੰ ਜਦੋਂ ਤੁਸੀਂ ਇਹਨਾਂ ਕੋਲ ਵੀਜ਼ਾ ਲਵਾਉਣ ਆਓਗੇ, ਤੁਸੀਂ ਫਸਟ ਟਾਈਮ ਜਦੋਂ ਇਹਨੂੰ ਮਿਲੋਗੇ, ਤੁਹਾਨੂੰ ਹੰਡਰਡ ਪਰਸੈਂਟ ਕੋਨਫੀਡੈਂਸ ਉਸ ਟਾਈਮ ਹੀ ਹੋ ਜਾਣਾ ਕਿ ਤੁਹਾਡਾ ਸ਼ੋਰ ਵੀਜ਼ਾ ਆਉਣਾ ਹੀ ਆਉਣਾ। ਆਪਾਂ ਕਿਤੇ ਵੀ ਜਾਂਦੇ ਹਾਂ, ਆਪਾਂ ਜਦੋਂ ਆਪਾਂ ਨੂੰ ਜਾਂਦੇ ਸਾਰ ਹੀ ਪੋਜ਼ੀਟਿਵ ਰਿਜ਼ਲਟ ਮਿਲ ਜਾਵੇ, ਮਿਲਦੇ ਸਾਰ ਹੀ, ਤਾਂ ਉਸ ਟਾਈਮ ਆਪਾਂ ਨੂੰ ਆਟੋਮੈਟਿਕ ਐਨਰਜੀ ਆਪਣੇ ਵਿੱਚ ਆ ਜਾਂਦੀ ਹੈ ਕਿ ਇੱਥੇ ਵੀਜ਼ਾ ਲੱਗੇਗਾ ਲੱਗੇਗਾ। ਉਹ ਵੀ ਮੇਰੇ ਨਾਲ ਹੋਇਆ। ਦੇਖੋ, ਮੇਰੇ ਘਰ ਦੇ ਹੀ ਬੰਦੇ ਨੇ, ਮੈਨੂੰ ਫੋਨ ਆਇਆ ਮੈਡਮ ਦਾ ਕਿ ਤੁਸੀਂ ਵੀਜ਼ਾ ਲਗਵਾਉਣਾ ਤੁਹਾਡਾ, ਤੁਸੀਂ ਮੈਨੂੰ ਡਾਕੂਮੈਂਟਸ ਦੇ ਕੇ ਜਾਓ। ਹਾਲਾਂਕਿ ਮੇਰੀ ਪਹਿਲਾਂ ਰਿਫਿਊਜ਼ਲ ਆਈ ਹੋਈ ਸੀ, ਮੈਨੂੰ ਕੋਈ ਚਾਂਸ ਨਹੀਂ ਸੀ। ਬਸ ਇਹਨਾਂ ਨੇ ਮੈਨੂੰ ਕੋਈ ਪੇਮੈਂਟ ਦੀ ਗੱਲ ਨਹੀਂ ਕੀਤੀ, ਕੁਛ ਨਹੀਂ ਕੀਤੀ। ਮੈਨੂੰ ਕਹਿੰਦੇ, ਵੀਰ ਜੀ, ਤੁਸੀਂ ਬਸ ਆਪਣੇ ਪ੍ਰੂਫ ਦੇ ਕੇ ਜਾਓ। ਮੈਂ ਇਹਨਾਂ ਨੂੰ ਪ੍ਰੂਫ ਆਪਣੇ ਪ੍ਰੋਵਾਈਡ ਕੀਤੇ, ਇਹਨਾਂ ਨੇ ਫਾਈਲ ਤਿਆਰ ਕੀਤੀ ਅਤੇ ਮੈਨੂੰ ਹਫ਼ਤੇ ਦੇ ਵਿੱਚ ਵੀਜ਼ਾ ਦੇ ਦਿੱਤਾ ਜਿਹੜਾ ਹੈਗਾ। ਔਰ ਮੈਂ ਇੰਨਾ ਜ਼ਿਆਦਾ ਖੁਸ਼ ਹੋਇਆ ਔਰ ਮੈਨੂੰ ਲੱਗਦਾ ਹੀ ਨਹੀਂ ਸੀ ਮੇਰਾ ਵੀਜ਼ਾ ਆਊਗਾ। ਇਹਨਾਂ ਨੇ ਮੈਨੂੰ ਹਫ਼ਤੇ ਦੇ ਵਿੱਚ ਵੀਜ਼ਾ ਲੈ ਕੇ ਦਿੱਤਾ। ਅਤੇ ਮੇਰੇ ਯਾਰ ਦੋਸਤ ਵੀ ਸਾਰੇ ਪੁੱਛਦੇ ਆ ਕਿ ਯਾਰ, ਇੰਨੀ ਜਲਦੀ ਤੇਰਾ ਵੀਜ਼ਾ ਕਿਵੇਂ ਆ, ਕਿਵੇਂ ਯਕੀਨ ਨਹੀਂ ਹੋ ਰਿਹਾ ਕਿਸੇ ਨੂੰ ਕਿ ਇੰਨੀ ਜਲਦੀ ਤੁਹਾਡਾ ਵੀਜ਼ਾ ਆ ਜਾਊਗਾ।
ਕਦ ਕਦ ਵੀਜ਼ਾ ਲਵਾਇਆ ਸੀ ਆਪਾਂ?
ਮੈਂ ਕੈਨੇਡਾ ਦਾ ਵੀਜ਼ਾ ਲਵਾਇਆ ਜੀ ਜਿਹੜਾ ਹੈਗਾ।
ਵਨ ਵੀਕ 'ਚ ਆ ਗਿਆ?
ਹਾਂਜੀ, ਵਨ ਵੀਕ 'ਚ ਆ ਗਿਆ। ਇਹਨਾਂ ਨੇ ਕੋਈ ਮੈਨੂੰ ਤੰਗ ਨਹੀਂ ਕੀਤਾ ਜੀ, ਕੋਈ ਖੱਜਲ ਖੁਆਰ ਨਹੀਂ, ਕੁਛ ਨਹੀਂ ਜੀ। ਜੋ ਜੋ ਇਹਨਾਂ ਨੇ ਮੈਨੂੰ ਡਾਕੂਮੈਂਟਸ ਦੀ ਲਿਸਟ ਦਿੱਤੀ, ਮੈਂ ਇਹਨਾਂ ਨੂੰ ਡਾਕੂਮੈਂਟਸ ਦਿੱਤੇ। ਹਾਲਾਂਕਿ ਮੈਨੂੰ ਲੱਗਦਾ ਸੀ ਕਿ ਯਾਰ ਮੇਰੇ ਫੰਡਸ ਘੱਟ ਹੈ ਜਾਂ ਕੁਛ ਹੈ। ਇਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ, ਕਹਿੰਦੇ ਤੁਸੀਂ don't worry, ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਹੰਡਰਡ ਪਰਸੈਂਟ ਵੀਜ਼ਾ ਆਏਗਾ ਆਏਗਾ, ਵੀ ਸਾਡੀ ਵੀਜ਼ੇ ਲੈ ਕੇ ਆਉਣ ਦੀ ਜ਼ਿੰਮੇਵਾਰੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਲੋਕਾਂ ਨੂੰ?
ਮੈਂ ਮੈਸੇਜ ਦੇਖੋ ਸਾਰੇ ਖੰਨੇ ਨੂੰ, ਆਲੇ ਦੁਆਲੇ ਜਿੰਨੇ ਵੀ ਆਪਣੇ ਪਿੰਡ ਹੈਗੇ ਹੈ। ਦੇਖੋ, ਮੇਰਾ ਵੀ ਮੋਬਾਈਲਸ ਦਾ ਕੰਮ ਹੈ, ਪੰਜਾਬ ਮੋਬਾਈਲ ਕੇਅਰ, ਮੈਂ ਵੀ ਵੀਹ ਇੱਕੀ ਸਾਲਾਂ ਤੋਂ ਕੰਮ ਕਰ ਰਿਹਾ। ਜਿੰਨੇ ਵੀ ਮੇਰੇ ਕਸਟਮਰ ਹੈਗੇ, ਜਿੰਨੇ ਵੀ ਮੇਰੇ ਬੰ ਯਾਰ ਦੋਸਤ ਇਹ ਵੀਡੀਓ ਦੇਖਣ ਜਾਂ ਮੇਰੇ ਕਸਟਮਰ ਦੇਖਣ, ਉਹ ਇੱਕ ਵਾਰੀ ਮਨਪ੍ਰੀਤ ਮਨਪ੍ਰੀਤ ਕੰਸਲਟੈਂਸੀ 'ਤੇ ਜ਼ਰੂਰ ਕੰਸਰਨ ਕਰਨ, ਕਿਉਂਕਿ ਇੱਥੇ ਆਓਗੇ ਤੁਹਾਨੂੰ ਹੰਡਰਡ ਪਰਸੈਂਟ ਵੀਜ਼ਾ ਮਿਲੇਗਾ, ਕੋਈ ਧੋਖਾਧੜੀ ਨਹੀਂ, ਹੰਡਰਡ ਪਰਸੈਂਟ ਰਿਜ਼ਲਟ ਮਿਲੇਗਾ। Thank you.
ਕੀ ਨਾਮ ਹੈ ਆਪਣਾ?
ਮੇਰਾ ਨੇਮ ਮਨਪ੍ਰੀਤ ਕੌਰ। ਟੂ ਇਅਰਸ ਬਹੁਤ ਅੱਛੇ ਰਹੇ ਮੇਰੇ। ਇਮੀਗ੍ਰੇਸ਼ਨ ਦਾ ਕੰਮ ਬਹੁਤ ਡਾਊਨਫਾਲ ਚੱਲ ਰਿਹਾ, ਬਟ ਉਹਦੇ ਵਿੱਚ ਅਸੀਂ ਬੜੇ ਜੈਨੂਅਨ ਵੇ ਨਾਲ ਕੰਮ ਕਰਦੇ ਹਾਂ ਅਤੇ ਉਹਦੇ ਵਿੱਚ ਮਤਲਬ ਸਾਡਾ ਸਫ਼ਰ ਬਹੁਤ ਅੱਛਾ ਰਿਹਾ। ਬਹੁਤ ਅਪ ਐਂਡ ਡਾਊਨਸ, ਦੇਖੋ, ਅਪ ਐਂਡ ਡਾਊਨਸ ਬਿਜ਼ਨਸ the part ਹੁੰਦਾ ਆ, ਬਟ ਅਸੀਂ ਕਦੇ ਵੀ ਇਸ ਨੂੰ ਲੈਕ ਆਫ ਕੌਨਫੀਡੈਂਸ ਦੇ ਵਿੱਚ ਨਹੀਂ ਲੈ ਕੇ ਗਏ। ਬਹੁਤ ਅੱਛਾ ਟੀ ਬਹੁਤ ਅੱਛਾ ਵਰਕ ਰਿਹਾ ਸਾਡਾ, ਟੀਮ ਵਰਕ ਰਿਹਾ। ਮੈਂ ਇਸ ਕੰਪਨੀ ਦੀ ਫਾਊਂਡਰ ਨਹੀਂ ਹਾਂ, ਮੈਂ ਹਮੇਸ਼ਾ ਆਪਣੀ ਟੀਮ ਨੂੰ ਇਹਦਾ ਫਾਊਂਡਰ ਮੰਨਿਆ, because ਅੱਜ ਮੈਂ ਜੋ ਵੀ ਹਾਂ, ਮੈਂ ਆਪਣੀ ਟੀਮ ਦੇ ਨਾਲ ਹਾਂ। ਮੈਨੂੰ ਇੱਥੇ ਤੱਕ ਲੈ ਕੇ ਆਉਣ ਲਈ ਮੇਰੇ ਰੱਬ ਦਾ ਅਤੇ ਮੇਰੀ ਟੀਮ ਦਾ ਬਹੁਤ ਬੜਾ ਯੋਗਦਾਨ ਆ। Thank you. ਦੇਖੋ, ਸਟਰਗਲ ਲਾਈਫ ਦਾ ਪਾਰਟ ਹੁੰਦਾ ਆ, ਬਟ ਜੇ ਆਪਾਂ ਹਾਰਡ ਵਰਕ ਨਹੀਂ ਕਰਦੇ ਤਾਂ ਆਪਾਂ ਕਦੇ ਵੀ ਲਾਈਫ ਦੇ ਵਿੱਚ ਸਕਸੈਸ ਨਹੀਂ ਹੋ ਸਕਦੇ, ਹੈ ਨਾ? ਸੋ ਹਾਰਡ ਵਰਕ ਕਰਨ ਦੇ ਨਾਲ ਪਰਮਾਤਮਾ ਆਪਣੀ ਬਾਂਹ ਜ਼ਰੂਰ ਪਕੜਦਾ ਆ। ਅਤੇ ਮੈਂ ਹਾਰਡ ਵਰਕ 'ਤੇ, ਮੈਂ ਕਿਸਮਤ 'ਤੇ ਟਰਸਟ ਨਹੀਂ ਕਰਦੀ, ਮੈਂ ਹਾਰਡ ਵਰਕ 'ਤੇ ਬਹੁਤ ਟਰਸਟ ਕਰਦੀ ਹਾਂ ਕਿ ਜੇ ਤੁਸੀਂ ਜਨੂੰਨ ਦੇ ਨਾਲ ਕਿਸੇ ਵੀ ਕੰਮ ਨੂੰ ਕਰਦੇ ਹੋ, ਉਹਨੂੰ ਕੰਪਲੀਟ ਕਰਦੇ ਹੋ, ਤਾਂ ਲਾਈਫ ਦੇ ਵਿੱਚ ਆਪਾਂ ਸਕਸੈਸ ਜ਼ਰੂਰ ਹੁੰਦੇ ਹਾਂ। ਉਹਦੇ ਵਿੱਚ ਪੈਸਾ ਮਾਇਨੇ ਨਹੀਂ ਰਖਾਉਂਦਾ, ਠੀਕ ਹੈ? ਮੇਰੇ ਮੇਰੀ ਸੋਚ ਇਹ ਹੈ ਕਿ ਮਤਲਬ do hard work and get a success. ਬਹੁਤ ਸਾਰੇ ਕਲਾਇੰਟਸ ਟਰਸਟ ਕਰਦੇ ਨੇ, ਹੈ ਨਾ, ਪੋਜ਼ੀਟਿਵ ਵੇ ਦੇ ਨਾਲ ਕਰਦੇ ਨੇ। ਕਈ ਕਲਾਇੰਟਸ ਪਹਿਲਾਂ ਹੀ ਬਹੁਤ ਖਪੇ ਹੁੰਦੇ ਨੇ, ਹੈ ਨਾ? ਉਹਨਾਂ ਨੂੰ ਸਮਝਾਉਂਦੇ ਹਾਂ ਕਿ ਰਾਈਟ ਵੇ ਦੇ ਨਾਲ ਬਾਹਰ ਜਾਓ, ਥੋੜ੍ਹਾ ਟਾਈਮ ਲੱਗਦਾ। ਕਈ ਕਲਾਇੰਟਸ ਐਵੇਂ ਕਹਿੰਦੇ ਨੇ ਕਿ ਅੱਜ ਆਏ ਹਾਂ, ਕੱਲ੍ਹ ਮਤਲਬ ਵੀਜ਼ਾ ਲੱਗ ਜਾਵੇ। It's not possible for me and embassy. ਇਹ ਕਿਸੇ 'ਤੇ ਵੀ ਡਿਪੈਂਡ ਨਹੀਂ ਕਰਦਾ, ਇਹ ਅੰਬੈਸੀ 'ਤੇ ਡਿਪੈਂਡ ਕਰਦਾ। ਫਾਈਨਲ ਡਿਸੀਜਨ ਅੰਬੈਸੀ ਦਾ ਹੁੰਦਾ ਆ। ਸੋ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਇਮੀਗ੍ਰੇਸ਼ਨ ਬੜਾ ਗੰਦਾ, ਬੜੀ ਗੰਦੀ ਲਾਈਨ ਮਤਲਬ ਇਹਨੂੰ ਕਿਹਾ ਜਾਂਦਾ, ਬਟ ਐਵੇਂ ਦਾ ਨਹੀਂ ਆ। ਜੇ ਤੁਸੀਂ ਰਾਈਟ ਵੇ ਦੇ ਨਾਲ ਬਾਹਰ ਜਾਣਾ ਚਾਹੁੰਦੇ ਹੋ ਤਾਂ ਮੈਂ ਜ਼ਰੂਰ ਮਤਲਬ ਸਾਰਿਆਂ ਨੂੰ ਰਿਕੁਐਸਟ ਕਰੂੰਗੀ ਕਿ ਇੱਕ ਵਾਰੀ ਮਨਪ੍ਰੀਤ ਕੰਸਲਟੈਂਸੀ ਐਂਡ ਇਮੀਗ੍ਰੇਸ਼ਨ ਸਰਵਿਸਿਜ਼ ਨੂੰ ਜੁਆਇਨ ਕਰਕੇ ਦੇਖੋ। ਤੁਹਾਨੂੰ ਮਤਲਬ ਟਰਸਟ ਦੇ ਹੀ ਨਾਲ ਜੋ ਕਿਹਾ ਜਾਊਗਾ, ਉਹ ਦਿੱਤਾ ਜਾਊਗਾ। ਈਅਰ ਇੱਕ ਸੌ ਤੀਹ ਵੀਜ਼ਾ ਕੀਤਾ ਸੀ, ਬਹੁਤ ਅੱਛਾ। ਕੈਨੇਡਾ ਨੇ ਵੀਜ਼ਾ ਦਿੱਤਾ ਵੀ ਬਹੁਤ ਸੀ ਅਤੇ ਅਸੀਂ ਕੀਤਾ ਵੀ ਬਹੁਤ ਆ। ਇਸ ਈਅਰ ਅਸੀਂ ਨੇ ਅਠਾਹਠ ਵੀਜ਼ਾ ਕੀਤਾ because of downfall, because ਦੇਖੋ, ਬਹੁਤ ਡਾਊਨਫਾਲ ਦੇ ਕਰਕੇ ਨੱਬੇ ਪਰਸੈਂਟ ਇਮੀਗ੍ਰੇਸ਼ਨਸ ਬੰਦ ਹੋ ਗਏ ਨੇ, ਹੈ ਨਾ? ਆਪਣੇ ਖੰਨੇ ਦੇ ਜਿਨ੍ਹਾਂ ਨੂੰ ਪਿੱਲਰ ਆਫ ਇਮੀਗ੍ਰੇਸ਼ਨਸ ਕਿਹਾ ਜਾਂਦਾ, ਉਹ ਵੀ ਬੰਦ ਹੋ ਗਏ ਨੇ, ਬਟ ਅਸੀਂ ਉੱਥੇ ਹੀ ਖੜ੍ਹੇ ਹਾਂ। ਮੈਨੂੰ ਇਹ ਲੱਗਦਾ ਆ, ਲੱਗਦਾ ਨਹੀਂ ਆ, ਟਰਸਟ ਹੈ ਕਿ ਜਦੋਂ ਹੁਣ ਇੱਕ ਬੂਮ ਆਉਣਾ ਆ ਤਾਂ ਮਨਪ੍ਰੀਤ ਕੰਸਲਟੈਂਸੀ ਐਂਡ ਐਮ ਸੀ ਆਈ the team Khanna ਦੇ ਵਿੱਚ ਨੰਬਰ ਵਨ 'ਤੇ ਹੋਏਗੀ। ਸਰ, ਉਹ ਇਮੀਗ੍ਰੇਸ਼ਨ ਦਾ ਪ੍ਰੋਸੈਸ ਹੁੰਦਾ ਜਿਨ੍ਹਾਂ ਦੀ ਬੜੀ ਜੈਨੂਅਨ ਫਾਈਲ ਹੁੰਦੀ ਹੈ, ਜਿਵੇਂ ਪੰਜਾਬ ਮੋਬਾਈਲਸ, ਵਾਲੀਆ ਫੈਮਿਲੀ, ਜਿਵੇਂ ਮਤਲਬ ਇਹ ਇਹਨਾਂ ਦੀ ਪੰਜਾਬ ਮੋਬਾਈਲਸ ਹੋ ਗਏ, ਇਹ ਬੜੀਆਂ ਸਟਰੋਂਗ ਮਤਲਬ ਫੈਮਿਲੀਜ਼ ਨੇ। ਅਤੇ ਜਦੋਂ ਆਪਾਂ ਬੜੇ ਜੈਨੂਅਨ ਵੇ ਦੇ ਨਾਲ ਇਹਨਾਂ ਦਾ ਵੀਜ਼ਾ ਅਪਲਾਈ ਕਰਦੇ ਹਾਂ, ਇਹਨਾਂ ਦੇ ਜੀ ਐਸ ਟੀ ਨੰਬਰ ਹੁੰਦੇ ਨੇ, ਤਾਂ ਮੇ ਬੀ ਮਾਈਟ ਬੀ ਮੈਨੂੰ ਇਹ ਲੱਗਦਾ ਆ ਕਿ ਜਦੋਂ ਅੰਬੈਸੀ ਇਹਨਾਂ ਦਾ ਮਤਲਬ ਇਨਕਮ ਚੈੱਕ ਕਰਦੀ ਆ, ਹੈ ਨਾ, ਸੋ ਬੜੀ ਜਲਦੀ ਉਹਨੂੰ ਪ੍ਰੋਸੈਸ ਕਰ ਦਿੰਦੀ ਆ, ਵੀਜ਼ਾ ਮਤਲਬ ਸਕਸੈਸ ਹੁੰਦਾ within seven to eight days. ਇਹ ਪ੍ਰਾਇਓਰਿਟੀ ਬੇਸ ਵੀ ਹੁੰਦਾ ਆ। ਕਿਸੇ ਦੀ ਫੀਸ ਮਤਲਬ ਥਰਟੀਨ ਥਾਊਸੈਂਡ ਹੁੰਦੀ ਆ, ਪ੍ਰਾਇਓਰਿਟੀ ਬੇਸ ਵਨ ਟੈਨ ਹੁੰਦੀ ਹੈ, ਏਟੀ ਫਾਈਵ ਹੁੰਦੀ ਆ, ਉਹਦੇ ਵਿੱਚ ਵਿਦਇਨ ਥ੍ਰੀ ਡੇਜ਼ ਆਪਾਂ ਵੀਜ਼ਾ ਲੈ ਸਕਦੇ ਹਾਂ। ਮੇਰਾ ਹਜੇ ਤੱਕ ਕੋਈ ਐਕਸਪੀਰੀਅੰਸ ਨਹੀਂ ਰਿਹਾ, because clients the visa refuse ਹੁੰਦਾ, ਅਸੀਂ ਉਹਨਾਂ ਨੂੰ ਦੱਸਦੇ ਹਾਂ, ਅਸੀਂ ਉਹਨਾਂ ਨੂੰ ਸਾਰੀ ਫਾਈਲ ਹੈਂਡ ਓਵਰ ਕਰਦੇ ਹਾਂ, ਬਟ ਕਦੇ ਵੀ ਅੱਜ ਤੱਕ ਕੋਈ ਕਲਾਇੰਟ ਨਿਰਾਸ਼ ਹੋ ਕੇ ਨਹੀਂ ਗਿਆ ਅਤੇ ਕੋਈ ਵੀ ਕਲਾਇੰਟ ਆਪਣੀ ਫਾਈਲ ਰਿਟਰਨ ਲੈ ਕੇ ਨਹੀਂ ਗਿਆ। ਉਹ ਇਹ ਗੱਲ ਕਹਿੰਦੇ ਨੇ ਕਿ ਮੈਡਮ, ਫਾਈਲ ਤੁਹਾਡੇ ਕੋਲ ਪਈ ਆ। ਲਾਈਕ ਤੁਸੀਂ ਹੁਣੇ ਦੇਖਿਆ ਸੀ ਜੱਸਲ ਫੈਮਿਲੀ, ਉਹ ਬਹੁਤ ਟਾਈਮ ਰਿਫਿਊਜ਼ ਸੀ ਫੈਮਿਲੀ, ਬਹੁਤ ਖੱਪੀ ਹੋਈ ਫੈਮਿਲੀ ਸੀ। ਉਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਅੰਕਲ, ਛੇ ਮੰਥ ਲੱਗਣਗੇ, ਵੇਟ ਕਰੋ। ਛੇ ਮੰਥ ਬਾਅਦ ਹੁਣ ਉਹ ਫੈਮਿਲੀ ਦਾ ਵੀਜ਼ਾ ਆਇਆ। ਸੋ that's why ਕਿ ਮੈਂ ਕਹਿੰਦੀ ਹਾਂ, ਮਤਲਬ ਜੈਨੂਅਨ ਵੇ ਨਾਲ, ਰਾਈਟ ਵੇ ਨਾਲ ਬਾਹਰ ਜਾਓ, ਮਤਲਬ ਇਹ ਈਜ਼ੀ ਪ੍ਰੋਸੈਸ ਹੈ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਮ ਪਬਲਿਕ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਲੋਕ ਜਿਹੜੇ ਗਲਤ ਵੇ ਨਾਲ ਬਾਏ ਡੋਂਕੀ ਦੋ ਨੰਬਰ ਦੇ ਵਿੱਚ ਅਠਾਰਾਂ ਲੱਖ, ਵੀਹ ਲੱਖ ਲਗਾ ਕੇ ਫੋਰਨ ਜਾਂਦੇ ਨੇ, ਉਹ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਬਹੁਤ ਘੱਟ ਸਮੇਂ ਦੇ ਵਿੱਚ ਘੱਟ ਪੈਸਿਆਂ ਦੇ ਨਾਲ ਮਤਲਬ ਫੋਰਨ ਜਾਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਐਮ ਸੀ I S the team ਨੂੰ ਜ਼ਰੂਰ ਜੁਆਇਨ ਕਰੋ। Thank you so much.